ਇਨਸਾਨ ਨੂੰ ਲੱਗਦਾ ਪਰਮਾਤਮਾ ਜੋ ਕਰਦਾ ਗਲਤ ਕਰਦਾ। ਤੇ ਇੱਕ ਬਹੁਤ ਸੋਹਣੀ ਕਹਾਣੀ ਆ। ਇੱਕ ਪਿੰਡ 'ਚ ਇੱਕ ਸਾਧੂ ਹੁੰਦਾ ਤੇ ਪੂਰੇ ਪਿੰਡ ਦੇ ਲੋਕਾਂ ਨੂੰ ਇਹੀ ਆਖਦਾ ਕਿ ਪਰਮਾਤਮਾ ਜੋ ਕਰਦਾ ਸਹੀ ਕਰਦਾ, ਉਹੀ ਰਿਜ਼ਕ ਦਿੰਦਾ, ਉਹੀ ਭੁੱਖਾ ਰੱਖਦਾ। ਤੇ ਉਹਦੇ ਵਿੱਚ ਇੱਕ ਮੂਰਖ ਵਿਅਕਤੀ ਹੁੰਦਾ, ਉਹ ਸਾਧੂ ਨੂੰ ਕਹਿੰਦਾ, ਕਹਿੰਦਾ ਇੱਦਾਂ ਨਹੀਂ ਹੁੰਦਾ। ਕਹਿੰਦਾ ਮੈਂ ਮੈਂ ਦੇਖਦਾ ਪਰਮਾਤਮਾ ਮੈਨੂੰ ਭੁੱਖਾ ਰੱਖਦਾ ਜਾਂ ਰੋਟੀ ਦਿੰਦਾ। ਉਹ ਪਿੰਡ ਵਾਲਿਆਂ ਨੂੰ ਛੱਡ ਕੇ ਨਾ ਜੰਗਲ 'ਚ ਚਲੇ ਜਾਂਦਾ ਤੇ ਘਰਦਿਆਂ ਨੂੰ ਵੀ ਕਹਿ ਜਾਂਦਾ ਮੈਂ ਅੱਜ ਰੋਟੀ ਨਹੀਂ ਖਾਣੀ ਹੈਗੀ, ਤਾਂ ਦੇਖਦਾ ਪਰਮਾਤਮਾ ਰੋਟੀ ਮੈਨੂੰ ਦਿੰਦਾ ਕਿ ਨਹੀਂ ਦਿੰਦਾ। ਉਹ ਜੰਗਲ ਦੇ ਵਿੱਚ ਚਲੇ ਜਾਂਦਾ, ਜੰਗਲ ਦੇ ਵਿੱਚ ਜਾ ਕੇ ਬੈਠ ਜਾਂਦਾ ਇੱਕ ਦਰਖਤ ਹੇਠਾਂ। ਦਰਖਤ ਦੇ ਕੋਲ ਦੋ ਰੋਟੀ ਵਾਲੇ ਡੱਬੇ ਪਏ ਹੁੰਦੇ ਆ। ਉਹਨੂੰ ਲੱਗਦਾ ਕਿ ਰੱਬ ਛੱਡ ਕੇ ਗਿਆ, ਪਰ ਮੈਂ ਨਹੀਂ ਰੋਟੀ ਖਾਣੀ। ਉੱਧਰੋਂ ਛੇ ਸੱਤ ਨਾ ਡਾਕੂ ਘੋੜਿਆਂ ਤੇ ਆ ਜਾਂਦੇ ਆ। ਉਹ ਥੱਕ ਜਾਂਦੇ ਆ ਤੇ ਉੱਥੇ ਉਹ ਦਰਖਤ ਦੇ ਕੋਲ ਰੁਕ ਰੁਕ ਜਾਂਦੇ ਆ। ਦਰਖਤ ਦੇ ਕੋਲ ਰੁਕਦੇ ਆ ਤੇ ਉੱਥੇ ਦੇਖਦੇ ਡੱਬੇ ਪਏ ਹੁੰਦੇ ਦੋ, ਤੇ ਦਰਖਤ ਦੇ ਪਿਛਲੇ ਪਾਸੇ ਉਹ ਇਨਸਾਨ ਲੁਕਿਆ ਹੁੰਦਾ। ਤੇ ਡਾਕੂ ਸੋਚਦੇ ਯਾਰ ਕਿਸੇ ਨੇ ਚਾਲ ਖੇਡੀ ਆ, ਖਾਣਾ ਜਾਣ ਕੇ ਰੱਖਿਆ, ਰੋਟੀ ਜਾਣ ਕੇ ਰੱਖੀ ਆ ਕਿ ਆਪਾਂ ਡਾਕੂਆਂ ਨੂੰ ਫੜ ਲਵਾਂਗੇ। ਕਹਿੰਦੇ ਰੋਟੀ ਰੱਖਣ ਵਾਲਾ ਵੀ ਇੱਥੇ ਨੇੜੇ ਤੇੜੇ ਹੋਣਾ। ਉਹਨੇ ਹੀ ਤਾਂ ਪਿੱਛੇ ਦਰਖਤ ਦੇ ਪਿੱਛੇ ਬੰਦਾ ਬੈਠਾ ਸੀ, ਉਹਨੂੰ ਫੜ ਲਿਆ ਤੇ ਉਹਨੂੰ ਪੁੱਛਣ ਲੱਗੇ ਕਿ ਰੋਟੀ ਤੂੰ ਰੱਖੀ ਆ? ਕਹਿੰਦਾ ਮੈਂ ਨਹੀਂ ਰੋਟੀ। ਕਹਿੰਦੇ ਠੀਕ ਆ। ਕਹਿੰਦੇ ਜੇ ਤੂੰ ਨਹੀਂ ਰੱਖੀ ਤੇ ਰੋਟੀ ਤੂੰ ਖਾ, ਸਾਨੂੰ ਕੀ ਪਤਾ ਤੂੰ ਵਿੱਚ ਜ਼ਹਿਰ ਮਿਲਾਇਆ ਹੋਵੇ। ਨਾਲੇ ਉਹਦੇ ਚਪੇੜਾਂ ਪੈਂਦੀਆਂ ਫਿਰ, ਨਾਲੇ ਉਹਨੂੰ ਫਿਰ ਰੋਟੀ ਖਾਣੀ ਪੈਂਦੀ ਆ। ਪਰਮਾਤਮਾ ਨੇ ਜਦੋਂ ਰਿਜ਼ਕ ਦੇਣਾ ਤੁਹਾਨੂੰ ਚਪੇੜਾਂ ਮਾਰ ਕੇ ਵੀ ਦੇ ਦੇਣਾ, ਤੇ ਜੇ ਤੁਹਾਡੇ 'ਚ ਕੋਈ ਗਲਤ ਕੁਆਲਿਟੀ ਆ ਫਿਰ ਉਹਨੇ ਖੋਹ ਵੀ ਲੈਣਾ ਆ। ਉਹੀ ਸਾਰਿਆਂ ਨੂੰ ਪਾਲਦਾ ਆ। ਰਿਜ਼ਕ ਦੀ ਟੈਨਸ਼ਨ ਨਾ ਲਓ। ਜਦੋਂ ਸਾਡੇ ਮੂੰਹ 'ਚ ਦੰਦ ਨਹੀਂ ਹੁੰਦੇ ਨਾ, ਉਦੋਂ ਸਾਨੂੰ ਮਾਂ ਦਾ ਦੁੱਧ ਦਿੰਦਾ। ਰਿਜ਼ਕ ਦੀ ਟੈਨਸ਼ਨ ਲੈ ਕੇ ਅਸੀਂ ਸਾਰਾ ਦਿਨ ਹੀ ਘੁੰਮਦੇ ਫਿਰਦੇ ਰਹਿੰਦੇ ਹਾਂ। ਕੱਲ੍ਹ ਦੀ ਚਿੰਤਾ, ਉਹਨੇ ਤੁਹਾਨੂੰ ਆਪੇ ਪਾਲ ਲੈਣਾ ਹੈ।